ਕੀ ਕਰਦਾ ਹੈ?
ਬਈ ਯਾਰ, ਮੈਨੂੰ ਆਣਾ ਇੱਧਰ ਆ ਜਾਣ ਦੇ। ਓਏ ਛੱਡ ਤਾਂ ਦੇ ਮਾੜਾ ਜਿਹਾ।
ਆ ਚੱਲ।
ਉਹ ਛੱਡ।
ਉਹ ਤੂੰ ਭੱਜੂਗਾ, ਤੈਨੂੰ ਕਹਿ।
ਉਹ ਨਹੀਂ ਭੱਜਦਾ ਬਈ ਯਾਰ, ਛੱਡ ਦੇ, ਆ ਮੱਜੂ ਗਿਆ। ਬਈ ਬਈ।
ਵੱਜੀ ਵੱਜੇ ਵੱਜੇ ਯਾਰ, ਸਾਨੂੰ ਕੀ ਠੇਕਾ ਲੱਤਾ,
ਉਤਰ।
ਉਹ ਬਾਬਾ।
ਵੱਜਦੀ ਤਾਂ ਵੱਜ ਜੇ ਫਿਰ। ਲੈ ਕੀ?
ਫੜ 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 ਇਹਨੂੰ ਫੜ ਯਾਰ। ਫਿਰ ਲੋਕ ਕਹਿੰਦੇ ਆ ਜਿਹੜੇ ਸਕੂਲਾਂ ਦੇ ਟੀਚਰ ਆ ਉਹ ਧਿਆਨ ਨਹੀਂ ਰੱਖਦੇ।
ਬਾਬਾ ਛੱਡ।
ਟੀਚਰਾਂ ਦਾ ਕੀ ਕਸੂਰ ਹੈ?
ਬਾਬਾ ਛੱਡ ਦੇ ਯਾਰ।
ਟੀਚਰਾਂ ਦਾ, ਹੈਲੋ,
ਇੱਧਰ ਉੱਤਰ,
ਆ
ਟੀਚਰਾਂ ਦਾ ਬਾਈ,
ਇੱਧਰ ਉੱਤਰ।
ਆ
ਹੈਲੋ।
ਉਹ ਬਈ ਆ ਬੱਜੂ। ਉਹ ਖੜ ਜਾ।
ਫੜ ਫੜ ਫੜ।
ਚੱਲ ਉੱਤਰ, ਲੱਤ ਫੜੀ ਹੋਈ ਮੇਰੀ, ਲੱਤ ਫੜੀ ਆ, ਉੱਤਰ।
ਕਰ ਕਰਨ ਗਿਆ ਸੀ ਇਹ? ਇਹਨੂੰ ਪੁੱਛ ਕਰਨ ਗਿਆ ਸੀ।
ਕਰਨ ਕੀ ਆਇਆ ਸੀ?
ਪਹਿਲਾਂ ਪੜਾ ਫੜਾ।
ਮਾਮਾ।
ਆਹ ਦੇਖੋ, ਸਕੂਲ ਦੇ ਵਿੱਚ ਬੰਦਾ ਫੜਿਆ ਗਿਆ ਬਾਈ, ਮੂੰਹ ਬੰਨਿਆ ਇਹਦਾ।
ਕੀ ਲੈਣ ਗਿਆ ਸੀ?
ਤੇ
ਪਾਣੀ ਪੀਣ ਗਿਆ ਸੀ ਬਈ ਮੈਂ।
ਪਾਣੀ ਤੇ
ਥੱਲੇ ਥੱਲੇ
ਭਾਈ ਮੂੰਹ ਬੰਨ ਕੇ
ਮੂੰਹ ਕਿਵੇਂ
ਥੱਲੇ
ਪੀਣਾ ਸੀ?
ਬੰਨਿਆ?
ਬੈਠ, ਥੱਲੇ ਬੈਠ। ਆ ਕੀ ਕਰਨਗੇ?
ਮੂੰਹ ਬੰਨ ਕੇ ਪੀਣਾ ਸੀ ਪਾਣੀ?
ਥੱਲੇ ਬੈਠ।
ਉਹ ਮੈਂ ਤਾਂ ਯਾਰ ਪਾਣੀ ਪੀਣ ਗਿਆ ਸੀ।
ਤੂੰ ਸਹੀ ਗੱਲ ਦੱਸ।
ਮੂੰਹ ਬੰਨ ਕੇ।
ਸਹੀ ਗੱਲ ਕੀ ਦੱਸਾਂ, ਮੈਂ ਪਾਣੀ ਪੀਣ।
ਮਾਰੋ ਦੋ ਤਿੰਨ ਦੇ।
ਖੜਾ ਖੜਾ ਕਰ, ਖੜਾ ਕਰ, ਖੜਾ ਕਰਕੇ ਲਿਆ ਇਹਨੂੰ।
ਪਾਣੀ ਉਹ ਮਾਰੀ ਨਾ ਬਈ, ਮਾਰਦਾ ਕੰਮ।
ਆ ਬਾਈ ਸਕੂਲ ਦੇ ਵਿੱਚ ਨਾ ਚੋਰੀ ਕਰਨ ਗਿਆ ਇਹ ਬੰਦਾ ਤੇ ਅਸੀਂ ਬਾਈ ਇਹਦਾ ਮੂੰਹ ਬੰਨਿਆ ਤੇ ਵੀਡੀਓ ਅਸੀਂ ਸਕੂਲ ਦਾ ਪਿੰਡ ਦਾ ਨਾਂ ਨਹੀਂ ਦੱਸ ਸਕਦੇ ਕਿ ਦੱਸ ਦਈਏ ਯਾਰ?
ਦੱਸ ਦੇ ਆਪਾਂ ਨੂੰ ਕੀ ਵੀ ਇਹ ਚੋਰੀ ਕਰਦਾ ਫੜਿਆ ਆਪਾਂ ਨਹੀਂ।
ਫਿਰ ਲੋਕ ਕਹਿੰਦੇ ਟੀਚਰ ਮਾੜੇ, ਟੀਚਰਾਂ ਦਾ ਕਸੂਰ ਕੀ ਹੈ ਬਾਪੂ? ਟੀਚਰਾਂ ਦਾ ਕਸੂਰ ਹੈਗਾ?
ਟੀਚਰਾਂ ਦਾ ਕੀ ਕਸੂਰ ਹੈ? ਤੂੰ ਛੁੱਟੀ ਤੇ ਅੱਜ ਛੁੱਟੀ ਹੈ ਸਕੂਲੋਂ, ਸਕੂਲ ਵੀ ਛੁੱਟੀ ਅੱਜ ਰਖੜੀ ਦੀ।
ਉਹਨਾਂ ਦਾ ਫਰਜ਼ ਬਣਦਾ ਬੱਚਿਆਂ ਨੂੰ ਪੜ੍ਹਾਉਣਾ, ਲਿਖਾਉਣਾ।
ਨਹੀਂ, ਤੂੰ ਲੈਣ ਕੀ ਗਿਆ ਸਕੂਲ ਚੋਂ?
ਉਹ ਪਾਣੀ ਪੀਣ ਗਿਆ ਸੀ ਬਈ।
ਤੇ ਪਾਣੀ ਮੂੰਹ ਬੰਨ ਕੇ ਪੀਣਾ?
ਉਹ ਬਾਈ ਹੈਲੋ, ਸਕੂਲ ਪਹਿਲਾਂ ਵਾਲੇ ਨਹੀਂ ਰਹਿ ਗਏ, ਸਕੂਲਾਂ ਦੇ ਟੀਚਰ ਪਹਿਲਾਂ ਵਾਲੇ ਨਹੀਂ ਰਹਿ ਗਏ।
ਐ ਕਰ, ਪੁਲਿਸ ਵਾਲਿਆਂ ਨੂੰ ਫੋਨ ਕਰ।
ਸਕੂਲ ਦੇ ਵਿੱਚ ਆਨਲਾਈਨ ਸਟੱਡੀ ਪੜ੍ਹਾਈ ਹੁੰਦੀ ਹੈ, ਕੰਪਿਊਟਰ ਪਏ ਆ, ਮਹਿੰਗਾ ਮਹਿੰਗਾ ਸਮਾਨ ਪਿਆ।
ਇਹਦਾ ਮੂੰਹ ਖੋਲੋ ਪਹਿਲਾਂ, ਮੂੰਹ ਖੋਲ।
ਨਹੀਂ ਨਹੀਂ, ਮੂੰਹ ਨਾ ਖੋਲ, ਪਹਿਲਾਂ ਪੁੱਛ ਉਹਨੂੰ ਪਹਿਲਾਂ।
ਬਈ।
ਦੱਸ ਤੂੰ ਗੱਲ, ਸਹੀ ਗੱਲ ਦੱਸ।
ਤੂੰ ਲੈ ਸੱਚੀ ਗੱਲ ਦੱਸ ਦੇ, ਤੇਰਾ ਮੂੰਹ ਨਹੀਂ ਖੋਲਦੇ, ਵਿਖਾਉਂਦੇ ਨਹੀਂ ਗੇ ਵੀਡੀਓ ਦੇ, ਤੂੰ ਕਿੱਥੋਂ ਦਾ ਕੌਣ ਆ, ਠੀਕ ਹੈ?
ਹੂੰ।
ਮੂੰਹ
ਕਿਹੜਾ
ਆਹ ਦੇਖੋ ਬਾਈ ਜੀ, ਸਕੂਲ ਹੈ
ਸੱਚੀ ਗੱਲ ਦੱਸ ਦੇ ਕੀ ਲੈਣਾ ਹੈ।
ਪਿੰਡ ਹੈ ਤੇਰਾ?
ਆ ਸਕੂਲ ਦੇਖੋ ਤੁਸੀਂ ਜੀ, ਸਕੂਲ ਦੇ ਵਿੱਚ ਬਾਈ ਜੀ ਬੰਦਾ ਇਹ
ਪਿੰਡ ਤਾਂ ਮੇਰਾ ਆਹੀ ਆ ਬਈ ਯਾਰ।
ਆਹੀ ਕਿਹੜਾ?
ਆਹੀ ਕਿਹੜਾ?
ਦੱਸ ਓਏ,
ਹਾਂ, ਗੋਨਿਆਣਾ।
ਗੋਨੇਆਣਾ।
ਹਾਂ।
ਤੇ ਲੈਣ ਕੀ ਆਇਆ ਤੂੰ?
ਕੀ ਲੈਣ ਗਿਆ ਉੱਥੋਂ?
ਗੋਨਿਆਂ ਦੇ ਨਾਲ ਕੋਈ ਪਿੰਡ ਹੈ ਕਿ ਗੋਨਿਆਂ ਨਹੀਂ ਹੈ?
ਆ ਗੋਨਿਆਣੇ ਦੇ ਨਾਲ ਹੀ ਆ, ਨਿੱਕਾ ਜਿਹਾ ਪਿੰਡ ਆ ਬਈ ਯਾਰ।
ਪਿੰਡ ਕਿਹੜਾ ਦੱਸ ਕਿਹੜਾ?
ਪਿੰਡ ਤਾਂ ਮੇਰੇ ਯਾਦ ਨਹੀਂ ਬਈ ਯਾਰ।
ਡਰਾਮੇ ਕਰਦਾ ਤੂੰ।
ਉਹ ਨਹੀਂ ਨਹੀਂ ਬਈ ਯਾਰ।
ਚਲ ਅਸੀਂ ਤਾਂ ਪਿੰਡ ਦਾ ਦੱਸ ਪੁੱਛ ਕੇ
ਪੁਲਿਸ ਨੂੰ ਫੋਨ ਮਾਰੋ ਯਾਰ,
ਪੁਲਿਸ
ਲੈਣਾ ਵੀ ਕੀ ਹੈ।
ਗੱਲ ਮੁੱਕੀ।
ਨੂੰ ਫੋਨ ਲਾਣਾ, ਮੈਂ ਪੁਲਿਸ ਨੂੰ ਫੋਨ ਲਾਉਣਾ।
ਦਮ ਚੜਿਆ ਪਿਆ ਬਈ ਯਾਰ।
ਦਾ ਪਰ ਕੀ ਚੱਕ ਕੇ ਲਿਆਇਆ ਹੈ ਕੁਛ?
ਕਰਨ ਕੀ ਆਇਆ ਸੀ? ਵੇਖਦਾ ਮੇਰੀ ਗੱਲ ਸੁਣਾ, ਅਸੀਂ ਪਿੰਡ ਵਾਲੇ ਸਰਪੰਚ ਨੂੰ ਫੋਨ, ਪੁਲਿਸ ਨੂੰ ਫੋਨ
ਮੈਂ ਛੱਡ ਆ ਛੱਡ।
ਇਹਨੇ ਜੇਬਾਂ 'ਚ ਦੇਖੀ ਹੈ।
ਲਾ ਦਿਆਂਗੇ, ਪੁਲਿਸ ਨੂੰ ਫੋਨ ਲਾ ਦੇਣਾ।
ਆ ਛੱਡ ਦੇ, ਮੈਂ ਦੱਸ।
ਮੈਨੂੰ ਇਹ ਦੱਸ ਵੀ ਕੀ ਕਰਨ ਗਿਆ ਸੀ?
ਮੈਂ ਪੁਲਿਸ ਨੂੰ
ਹੱਥ ਛੱਡ ਦੇ, ਮੈਂ ਦੱਸ ਦਿੰਦਾ।
ਨਾ ਨਾ।
ਮੈਂ ਵੀ ਇਹ ਕੰਪਿਊਟਰ ਚੱਕਣਾ ਸੀ।
ਅੱਛਾ,
ਹੂੰ।
ਹੋਰ ਵੀ ਸੀ ਨਾਲ ਤੇਰੇ?
ਮੈਨੂੰ ਲੋੜ ਸੀ ਉਹਦੀ।
ਕੀ ਕਰਨਾ ਸੀ ਤੂੰ?
ਨਸ਼ਾ ਕਰਦਾ ਕੋਈ?
ਨਹੀਂ, ਨਸ਼ਾ ਨਹੀਂ ਕਰਦਾ।
ਖਾਇਆ ਸੋ?
ਉਹੀ ਦਮ ਜਿਹਾ ਚੜਿਆ ਪਿਆ ਬਈ।
ਤੇ ਕੰਪਿਊਟਰ ਕੀ ਕਰਨਾ ਸੀ ਤੂੰ?
ਝੂਠ ਨਾ ਬੋਲ।
ਕੰਪਿਊਟਰ ਚਲਾਉਣਾ ਸੀ ਯਾਰ ਬਈ।
ਤੂੰ ਹੀ ਲਾਉਣਾ ਸੀ ਕੰਪਿਊਟਰ?
ਕਾਹਦੇ ਵਾਸਤੇ? ਪੜ੍ਹਿਆ ਤੂੰ?
ਨਾ ਪੜ।
ਤੇ ਫੇਰ ਕੰਪਿਊਟਰ ਕਿਵੇਂ ਚਲਾਉਣਾ ਸੀ ਤੂੰ?
ਫੇਰ ਤੂੰ ਕਾਹਦੇ ਵਾਸਤੇ ਦੇਖਦਾ ਸੀ?
ਹੈਂ?
ਉਹ ਤੇਰੇ ਵਾਸਤੇ ਦਿੱਤੇ ਸਰਕਾਰ ਨੇ, ਜਵਾਕਾਂ ਵਾਸਤੇ ਆ ਉਹ।
ਮੈਂ
ਕੰਜਰ ਦਾ ਸਕੂਲ ਦੇ ਵਿੱਚ ਤਾਂ ਲੋਕ ਦਾਨ ਕਰਦੇ ਆ ਵੀ ਚਲੋ ਕੋਈ ਨਹੀਂ ਬੱਚੇ ਅੱਗੇ ਜਾ ਵੜਨ, ਤੂੰ ਸਕੂਲ ਚੋਂ ਚੋਰੀਆਂ ਕਰਦਾ ਫਿਰਦਾ ਯਾਰ, ਹੈਂ?
ਹੈਂ, ਤੂੰ ਚੋਰੀ ਕਰਨਾ ਸਕੂਲ ਦੇ ਵਿੱਚ, ਹੈਂ? ਸ਼ਰਮ ਨਹੀਂ ਤੈਨੂੰ?
ਚੱਲ ਬਈ, ਗਲਤੀ ਹੋ ਗਈ ਯਾਰ।
ਬੜੇ ਬੜੇ ਬੜੇ
ਬੈਠ ਇੱਥੇ।
ਆਹ ਇਹਦਾ ਮੋਟਰਸਾਈਕਲ ਆ ਬਾਈ ਜੀ, ਆਹ ਦੇਖੋ ਜੀ,
ਆ ਮੋਟਰਸਾਈਕਲ ਤੇਰਾ ਦਾ?
ਮੋਟਰਸਾਈਕਲ ਦਾ ਨਾ ਚੋਰੀ ਦਾ ਹੀ ਹੋਊਗਾ ਵੀ, ਇਹ ਵੀ ਚੋਰੀ ਦਾ ਹੋਊਗਾ ਵੀ।
PB 87 3398 ਆ ਨੰਬਰ ਤੇਰਾ ਫੋਟੋ ਮੋਟਰਸਾਈਕਲ ਤੇਰਾ?
ਫੇਰ।
ਹਾਂ ਦੱਸ।
ਬਈ ਪੁਲਿਸ ਨੂੰ ਫੋਨ ਲਾ ਦਿਆਂ?
ਲਾ ਪੁਲਿਸ ਨੂੰ ਫੋਨ ਲਾ ਹੀ ਦੇ ਯਾਰ, ਲਾ ਦੇ ਲਾ ਦੇ।
ਲਾਉਣਾ ਬਈ।
ਇਹ ਬੰਦੇ ਪੁੱਛ ਕਿਹੜੇ ਕਿਹੜੇ ਨਾਲ ਦੇ ਕੰਮ ਕਰਦੇ ਜਿਹੜੇ।
ਉਹ ਪੁੱਛ ਬਾਪੂ, ਕਿਹੜਾ ਗਰੁੱਪ ਆ ਤੇਰਾ?
ਇਹਦੇ ਹੱਥ ਬੰਨ ਤੇ ਤੂੰ ਫੇਰ ਪੋਲਾ ਛੱਡੀ ਖੜਾ ਇਹਨੂੰ।
ਨਹੀਂ ਨਹੀਂ,
ਹੱਥ ਬੰਨ।
ਜੇ ਭੱਜ ਗਿਆ ਫੇਰ?
ਭੱਜਣ ਨਹੀਂ ਦਿੰਦੇ ਬਈ।
ਮੋਟਰਸਾਈਕਲ ਦੀ ਚਾਬੀ ਕੱਢ ਲਈ ਸੀ।
ਕੱਢ ਲਈ ਚਾਬੀ।
ਠੀਕ ਹੈ।
ਹੈਲੋ।
ਇਹ ਤਾਂ ਕਰ
ਬਈ ਚੱਲ ਪੁਲਿਸ ਨੂੰ ਨਾ ਮੈਂ ਦੱਸ ਦਿੰਦਾ, ਦੱਸ ਦਿੰਦਾ।
ਸਤਿ ਸ੍ਰੀ ਅਕਾਲ ਜੀ।
ਇਹ ਛੱਡ ਦੇ।
ਪੁਲਿਸ ਨੂੰ ਫੋਨ
ਚੱਲ ਕੱਟ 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 ਦੇ।
ਆਈ।
ਉਹ ਕਹੀ ਵੈਸੇ ਲੱਗ ਗਿਆ।
ਸੌਰੀ, ਉਹ ਲਾ ਭੁਲੇਖੇ ਨਾਲ ਲੱਗ ਗਈ, ਮੁੰਡੇ ਨੂੰ ਹੋਰ ਨੂੰ ਲਾਉਣਾ ਸੀਗਾ ਤੇ ਤੁਹਾਡਾ ਨੰਬਰ ਉੱਤੇ ਆ ਕੇ ਲੱਗ ਗਿਆ।
ਬਈ, ਮੈਂ ਦੱਸ ਦੱਸ ਦਿੰਦਾ
ਚੱਲ ਦੱਸ।
ਨਾ।
ਖੜਾ ਕਰ ਉਹਨੂੰ।
ਖੜਾ ਹੋ। ਮੁੰਡੇ ਫੜਾ ਤੈਨੂੰ ਫੜਾ ਭੱਜ ਗਏ। ਬੰਦੇ ਦੱਸ ਕਿਹੜੇ,
ਨਹੀਂ ਭੱਜ, ਮੈਂ ਇੱਥੋਂ ਭੱਜ ਤੇ ਇੱਥੋਂ ਭਾਵੇਂ ਭੱਜ।
ਦੱਸ ਓਏ।
ਦੂਜੇ ਤਾਂ ਭੱਜ ਗਏ ਬਈ।
ਹਾਂ।
ਕਿੰਨੇ ਜਣੇ ਸੀ?
ਪੰਜ ਜਣੇ ਸੀ।
ਕਾਹਦੇ ਕਾਹਦੇ ਆਏ ਸੀ?
ਨਾਂ ਦੱਸ ਕੀ ਸੀ,
ਉਹ ਇੱਕ ਤਾਂ ਕੂਪਾ
ਕੀ ਕਾਹਤੇ ਕਾਹਤੇ ਸੀ?
ਆ ਸੀ ਮੋਟਰਸਾਈਕਲ ਤੇ।
ਉਹ ਨਹੀਂ, ਦੂਜੇ ਕਾਹਦੇ ਆਏ ਸੀ?
ਪੰਜ ਜਣੇ ਇੱਕ ਮੋਟਰਸਾਈਕਲ ਤੇ ਸੀ।
ਉਹ ਮੋਟਰਸਾਈਕਲ ਸੀ, ਉਹ ਤਾਂ ਉੱਡ ਕੇ ਬਈ ਛੱਡ ਕੇ ਆਇਆ।
ਝੂਠ ਨਾ ਬੋਲ, ਕਾਹਦੇ ਆਏ ਸੀਗੇ ਉਹ?
ਕਾਰ ਤੇ ਆਈ ਸੀ।
ਅੱਛਾ, ਕਾਰ ਤੇ ਕੀ ਕਰਨੇ ਸੀ? ਸਮਾਨ ਕਾਰ ਤੇ ਲਾ ਕੇ ਲੈ ਕੇ ਆਉਣਾ ਸੀ।
ਆ ਕੇ ਚੱਕਣ ਆਏ ਨੇ ਫੋਨ ਤੇ।
ਆ ਫੋਨ ਆਈ ਜਾਂਦਾ ਉਹਨਾਂ ਦਾ, ਫੋਨ ਉਹਨਾਂ ਦੀ ਆਈ ਜਾਂਦਾ।
ਉਹ ਕਿਹੜੀ ਉਹਨਾਂ ਦੇ ਹੋਊ।
ਅੱਛਾ ਅੱਛਾ, ਚੱਲ ਗੱਲ ਕਰ, ਗੱਲ।
ਸੱਦ ਉਹਨਾਂ ਨੂੰ ਇੱਥੇ।
ਸੱਦ ਸੱਦ।
ਗੱਲ ਕਰਕੇ।
ਮੈਂ ਕਰਦਾ, ਮੇਰੇ ਨਾਲ ਗੱਲ ਕਰ,
ਚੱਕੀ ਨਾ ਚੱਕ ਫੋਨ।
ਆ ਬਈ।
ਮੇਰੇ ਨਾਲ ਗੱਲ ਕਰ, ਖੜਾ।
ਨਹੀਂ ਨਹੀਂ, ਉਹਨਾਂ ਦਾ ਫੋਨ ਹੀ ਹੋਊਗਾ।
ਹਾਂ ਹਾਂ, ਉਹਨਾਂ ਦਾ। ਹੈਲੋ। ਅੱਛਾ ਅੱਛਾ ਜੀ, ਆ ਗੱਲ ਕਰ, ਗੱਲ ਕਰ ਓਏ, ਗੱਲ ਕਰ। ਬੁਲਾ ਇੱਥੇ, ਇੱਥੇ, ਇੱਥੇ ਬੁਲਾ ਉਹਨਾਂ ਨੂੰ, ਇੱਥੇ ਬੁਲਾ ਉਹਨਾਂ ਨੂੰ,
ਸੱਦ ਉਹਨੂੰ ਇੱਥੇ ਬੁਲਾ ਉਹਨਾਂ ਨੂੰ,
ਹਾਂ ਹੈਲੋ, ਆ ਕੇ ਲੈ ਜਾਓ ਮੈਨੂੰ, ਆਉਂਦੇ ਜੀ।
ਸੱਦ ਉਹਨਾਂ ਨੂੰ
ਇੱਥੇ ਬੰਦੇ ਬੁਲਾ।
ਆ ਲੈ ਫੋਨ।
ਫੋਨ ਫੜਾ। ਕਿੰਨੇ ਆ, ਕਿੰਨੇ ਨੇ ਤੁਸੀਂ?
ਪੰਜ ਜਣੇ ਸੀ ਬਈ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਸੀਂ ਸਕੂਲਾਂ ਦੇ ਵਿੱਚ ਕੀ ਕਰਦੇ ਹੈ? ਇੱਥੇ ਗਰੀਬਾਂ ਦੇ ਜਵਾਕ ਪੜ੍ਹਦੇ ਆ ਤੇ ਤੁਸੀਂ ਕਰਦੇ ਚੋਰੀਆਂ ਹੈ।
ਦੋ ਮਾਰ ਕੇ ਚੀਜ਼ੇ ਦੇ ਯਾਰ, ਚੋਰੀਆਂ ਕਰਦੇ ਸਕੂਲਾਂ ਚੋਂ ਇਹ ਆ ਕੇ ਯਾਰ।
ਓਏ ਮਾਰੀ ਮਾਰੀ ਨਾ ਬਾਈ, ਦੱਸ ਦਿੰਨਾ ਯਾਰ, ਮਾਰੀ ਨਾ।
ਹੈ ਕੀ ਕਿੱਥੇ ਕਿੱਥੇ ਚੋਰੀਆਂ ਕਰਦਾ?
ਬਸ ਇੱਥੇ ਹੀ ਕੀਤੇ, ਹੋਰ ਨਹੀਂ ਕਿਤੇ ਕੀਤੇ।
ਝੂਠ ਨਾ ਬੋਲ, ਸਕੂਲਾਂ ਦੇ ਵਿੱਚ ਡੇਲੀ ਚੋਰੀਆਂ ਹੁੰਦੀਆਂ, ਇਹ ਤੋਂ ਪਹਿਲਾਂ ਕਿੰਨੀਆਂ ਚੋਰੀਆਂ ਕਰਦੇ ਦੱਸ, ਸਹੀ ਸਹੀ ਦੱਸ।
ਕਿੰਨੇ ਜਵਾਕ ਆ ਤੇਰੇ?
ਆਹ ਨੰਬਰ ਆ ਜੀ ਮੋਟਰਸਾਈਕਲ ਦਾ, ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। PB 87। ਕਿਉਂ ਕੱਟਦੇ, ਕਿਉਂ ਕੱਟਦੇ? ਹੁਣ ਬੋਲ।
ਲਓ ਜੀ, ਤੁਸੀਂ ਫੋਨ ਫੜੋ।
ਹਾਂ,
ਤੁਹਾਨੂੰ ਕਿ ਮੈਨੂੰ ਪੁਲਿਸ ਨੂੰ ਫੋਨ ਲਾਉਂਦੇ ਕਰੀ ਨੂੰ ਚੁਕਾਵਾਂ।
ਲਾ ਯਾਰ, ਪੁਲਿਸ ਨੂੰ ਫੋਨ ਲਾ ਯਾਰ।
ਐ ਨਹੀਂ ਗੱਡੀ ਚੱਲਣੀ ਆਪਾਂ ਨੂੰ ਮੰਨਣੇ ਨਹੀਂ।
ਨਹੀਂ ਬਈ, ਬਾਗ ਦੇਖਾ
ਤੂੰ ਫਿਰ ਸੱਚੀ ਗੱਲ ਕਦੋਂ ਨੀ ਦੱਸਦਾ ਗਾ ਵੀ ਕਿੰਨੀਆਂ ਚੋਰੀਆਂ ਕੀਤੀਆਂ?
ਆ ਲਓ ਜੀ, ਆ ਫੜੋ ਫੋਨ ਦਾ, ਦੱਸ।
ਬਾ ਇੱਥੇ ਪਹਿਲੀ ਵਾਰ ਇੱਥੇ ਆਈ।
ਮੈਂ ਚਾਬੀਆਂ ਮਾਰੇ ਮੋਟਰਸਾਈਕਲ ਤੇ ਨਾ ਮੈਂ।
ਚਾਬੀ ਮੇਰੇ ਕੋਲੇ ਆ, ਮਗਲੀ ਜਿਹੇ ਚੋਂ ਕੱਢੋ, ਮਗਲੀ ਜਿਹੇ ਚੋਂ।
ਇਹ ਆ ਬਈ, ਬੱਚੇ ਬੁੱਚੇ ਵੀ ਚੋਰੀ ਕਰਦੇ ਹੋਣਗੇ ਇਹ 100%। ਕਰਦੇ ਹੋ ਓਏ?
ਨਹੀਂ ਜੀ, ਨਹੀਂ ਸੱਚੀ
ਹੈਲੋ।
ਕਰਦੇ ਹੋ?
ਅਸੀਂ ਤਾਂ ਨਹੀਂ ਜੀ, ਅਸੀਂ ਤਾਂ ਆਹੀ ਚੋਰੀ ਕਰਦੇ।
ਹੋਰ ਕੀ ਕਰਦੇ ਹੋ ਚੋਰੀਆਂ?
ਆ ਜਨਾਬ ਜੀ, ਇਹ ਦੂਜਾ ਅਮਰਗੜ੍ਹ ਬੰਦਾ ਫੜਿਆ ਹੈਗਾ ਚੋਰੀ ਕਰਦਾ ਸਕੂਲ ਦੇ ਵਿੱਚੋਂ, ਤੇ ਆਇਓ ਮਾੜਾ ਜਿਹਾ।
ਉਹ ਨਹੀਂ ਜੀ, ਉਹ ਨਹੀਂ ਬਾਈ, ਇਹ ਫੋਨ ਕਰ ਲਾਈ, ਮੈਂ ਦੱਸੀ ਤਾਂ ਜਾਣਾ ਯਾਰ।
ਪਹਿਲਾਂ ਵੀ ਚੋਰੀਆਂ ਮੈਨੇ ਕੀਤੀਆਂ ਨੇ।
ਪਹਿਲਾਂ ਵੀ ਚੋਰੀਆਂ ਕੀਤੀਆਂ, ਪੰਜ ਜਣੇ ਆਏ, ਚਾਰ ਜਣੇ ਭੱਜ ਗਏ ਇਹਦੇ ਬੰਦੇ ਤੇ ਇੱਕ ਮੋਟਰਸਾਈਕਲ ਸਮੇਤ ਫੜ ਲਏ ਨੂੰ ਇਹ।
ਆਈਡੀ ਪ੍ਰੂਫ ਹੈਗਾ ਤੇਰਾ ਕੋਈ?
ਨਹੀਂ।
ਆਇਓ ਜੀ, ਆਇਓ, ਜਲਦੀ ਆਇਓ ਮਾੜਾ ਜਿਹਾ। ਕਈ ਵਾਰੀ ਇੱਥੇ ਮੁੜ ਕੇ ਪਿੰਡ ਦੇ ਬੰਦੇ ਆਂਦਾ ਕਰੀ ਛੜਾ ਛੜੂ ਨਾ ਰਹਿਣਾ, ਆਇਓ ਜਲਦੀ। ਆਉਂਦੇ ਜੀ ਉਹ।
ਆਉਂਦੇ ਆ।
ਹਾਂ, ਕੀ ਆਈਡੀ ਪ੍ਰੂਫ ਵਿਖਾ ਤੇਰਾ।
ਦੱਸ ਓਏ, ਕਿੰਨੀ ਕਮਾਈ ਹੁਣ ਤੱਕ, ਕਿੰਨੀ ਕਮਾਈ ਕਰ ਚੁੱਕਿਆ ਇਹਨਾਂ ਕੰਮਾਂ ਚੋਂ, ਦੱਸ।
ਕਰ ਲਈ ਚਾਬੀ?
ਹੂੰ, ਕਰ ਲਈ ਕੱਲੇ ਚਾਬੀ, ਮੋਬਾਈਲ ਆ ਵੀ ਮੋਟਰਸਾਈਕਲ ਆਪਣੇ ਕੋਲੇ ਆ।
40-50 ਲੱਖ ਰੁਪਏ ਕਰ ਲਿਆ ਬਈ, 40-50 ਲੱਖ।
ਹੈ?
ਕੱਲੇ ਸਕੂਲਾਂ 'ਚ ਚੋਰੀਆਂ ਕੀਤੀਆਂ?
ਅੱਛਾ, ਇਕੱਲੇ ਸਕੂਲਾਂ ਤੇ ਹੋਰ ਵੀ ਕਰਦਾ ਹੈ?
ਨਹੀਂ, ਸਕੂਲਾਂ 'ਚ ਕਰਿਆ
ਝੂਠ ਨਾ ਬੋਲ, ਹੋਰ ਵੀ ਕਰਦਾ ਹੋਏਗਾ।
ਮਾੜੀ ਮੋਟੀ ਇੱਕ ਦੋ ਬੈਂਕਾਂ ਬੂੰਕਾਂ ਦਾ ਕਰਿਆ ਜੀ।
ਬੈਂਕਾਂ ਚੋਂ ਕੀ ਕਰਦਾ? ਬੈਂਕਾਂ ਚੋਂ ਅੰਦਰ ਵੜ ਨਹੀਂ ਸਕਦੇ, ਸਿਕਿਉਰਿਟੀ ਬਹੁਤ ਹੁੰਦੀ ਹੈ।
ਕਰ ਲੈਂਦੇ ਜੀ।
ਹਥਿਆਰ ਕੀ ਹੈ ਤੁਹਾਡੇ ਕੋਲੇ?
ਹਥਿਆਰ ਤਾਂ ਕੁਛ ਨਹੀਂ।
ਹਥਿਆਰ ਤੋਂ ਬਿਨਾਂ ਹੀ ਲੁੱਟੇ ਜਾਂਦੇ?
ਸਾਰਾ ਕੁਝ ਇਹਨਾਂ ਕੋਲੇ ਹੋਊਗਾ ਹਥਿਆਰ ਹਥਿਊਰ ਯਾਰ। ਬਾਪੂ ਜੀ ਪੁੱਛੋ ਮਾੜਾ ਜਿਹਾ।
ਨਹੀਂ, ਹਥਿਆਰਾਂ ਤੋਂ ਬਿਨਾਂ ਹੀ ਬੈਂਕਾਂ 'ਚ ਵੜ ਜਾਂਦੇ ਇਹ।
ਇਹਦੀ ਵੀਡੀਓ ਬਣਾ ਜੀ ਯਾਰ, ਵੀਡੀਓ ਬਣਾ।
ਹਾਂ ਦੱਸ ਕੀ ਕੁਛ ਆ, ਕੀ ਕੁਛ ਸੀਗਾ ਤੁਹਾਡੇ ਕੋਲੇ?
ਵੀਡੀਓ ਬਣਾ, ਵੀਡੀਓ ਤੂੰ ਵੀਡੀਓ ਬਣਾ, ਵੀਡੀਓ ਬਣਾ ਇਹਦੀ ਵੀਡੀਓ।
ਵੀਡੀਓ ਇਸ ਦੇ ਮਗਰ ਦੀ ਬਣਾ।
ਹਾਂ, ਬਣਾਓ ਬਣਾਓ ਬਣਾਓ।
ਆ ਇਸ ਨੰਬਰ ਮੇਰੀ ਇਸ ਚ ਬਣਾ, ਫੋਨ ਕਰ ਇਹਨਾਂ ਨੂੰ।
ਐਂ ਕਰ, ਇਹਦੀ ਆਈਡੀ ਖੁਲਾ।
ਲੈ ਖੋਲ।
ਆਈਡੀ ਖੋਲ,
ਆਈਡੀ ਖੋਲਾ ਉਹਦੀ, ਇੰਸਟਾਗ੍ਰਾਮ ਆਈਡੀ ਖੋਲ ਇਹਦੀ। ਆਈਡੀ ਤੋਂ ਲਾਈਵ ਹੋ ਕੇ ਕਰ ਵੀ ਮੈਂ ਚੋਰੀ ਕਰਦਾ, ਸਾਰਾ ਕੁਝ ਮਿਲੂਗਾ ਇਹ।
ਲਾਈਵ ਕਰਦੇ ਜਿਹੜੀ ਤੇ ਚੋਰੀ ਕਰਦਾ ਹੋਊਗਾ।
ਬੋਲ, ਤੂੰ ਹੀ ਬੋਲਣਾ ਹੈ।
ਬੋਲ ਲਾਈਵ, ਬੋਲ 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 ਬੋਲ।
ਬੋਲ ਬੋਲ।
ਬੋਲ ਪਾ ਕੇ
ਬੋਲ ਵੀ ਆਪਦਾ ਨਾਮ ਬੋਲ। ਆਂਦਾ ਵੀ ਮੈਂ ਆਹ ਚੋਰੀਆਂ ਕਰਦਾ, ਬੋਲ।
ਬੋਲ ਬੋਲ।
ਮੈਂ ਕੇਸਰ ਸਿੰਘ ਜੀ।
ਹਾਂ।
ਅਸੀਂ ਸਕੂਲ ਚੋਂ ਚੋਰੀ ਕਰਨ ਆਏ ਸੀ ਜੀ।
ਹਾਂ, ਕਿੰਨੀਆਂ ਕਿੰਨੀਆਂ ਚੋਰੀਆਂ ਕਿਤੇ ਹੋਈ ਦੱਸ।
ਅਮਰਗੜ੍ਹ। ਚਾਰ ਪੰਜ ਸਕੂਲਾਂ ਚੋਂ ਚੱਕਿਆ ਜੀ ਸਮਾਨ। ਕਿਉਂ ਕੰਪਿਊਟਰ ਹੀ ਚੱਕਦੇ ਜੀ।
ਜਵਾਕ ਵੀ ਚੱਕਦੇ ਨਾ,
ਨਹੀਂ, ਜਵਾਕ ਨਹੀਂ ਚੱਕਦੇ।
ਹੱਥ ਦੱਸ ਦੇ ਗੱਲ।
ਨਹੀਂ ਨਹੀਂ, ਆਪਾਂ ਧੱਕੇ ਨਾਲ ਨਹੀਂ, ਜਿਹੜੀ ਚੀਜ਼ ਚੋਰੀ ਕਰਦਾ ਉਹ ਉਹੀ ਬਣਾਵਾਂਗੇ ਆਪਾਂ।
ਹੋਰ ਕੀ ਕੀਤਾਗਾ
ਹੋਰ?
ਨਹੀਂ ਜੀ, ਬਸ
ਘਰਾਂ 'ਚ?
ਕੋਈ ਰਾਹਾਂ 'ਚ ਲੁੱਟ ਖੋਹਾਂ?
ਘਰਾਂ ਚੋਂ ਨਹੀਂ, ਸਕੂਲਾਂ ਨਹੀਂ, ਰਾਹ ਚੋਂ ਨਹੀਂ, ਅਸਲਾ ਅਸਲਾ ਕੁਛ ਨਹੀਂ।
ਅਸਲਾ ਕੀ ਹੈ ਤੁਹਾਡੇ ਕੋਲੇ? ਤੇ ਫਿਰ ਲੁੱਟਦੇ ਕਾਹਦੇ ਨਾ? ਬਾਹਰ ਕਿਵੇਂ ਭਾਂਦੇ ਆ?
ਜਦੋਂ ਜਦੋਂ ਛੁੱਟੀ ਹੁੰਦੀ ਹੈ ਜੀ, ਉਦੋਂ ਜਾਂਦੇ ਸੀ, ਜਦੋਂ ਟੀਚਰ ਪਾ ਕੇ ਟੀਚਰ ਪਾ ਕੇ ਜਾਂਦੇ ਜੀ।
ਮੈਂ ਦੇਖਦਾ ਇਹਦੇ ਇਹਦੇ 'ਚ ਕੀ ਕੁਛ ਹੈ।
ਇਹ
ਇਹਦੇ 'ਚ ਬੜਾ ਆ
ਕਰੋ ਕਰੋ ਜੀ।
ਵੇਖ ਬੈਗ 'ਚ ਵੇਖ ਕੀ ਕੁਛ।
ਤਾਂ ਆਪੀ ਮੋਟਰਸਾਈਕਲ ਤੇ ਮੋਬਾਈਲ ਤਾਂ ਆਪਣੇ ਕੋਲੇ ਇਹਦਾ, ਇਹ 'ਚ ਵੀ ਦੇਖਦੇ ਆਪਾਂ।
ਉਹਦੀ ਲੁੱਟ
ਆਈਡੀ ਪ੍ਰੂਫ ਦੇ ਕੋਈ ਤੇਰਾ, ਕੋਈ ਪ੍ਰੂਫ ਦੇ, ਤੈਨੂੰ ਛੱਡ
ਹੈਗਾ।
ਨਹੀਂ
ਦਿਆਂਗੇ।
ਹੈਗਾ ਜੀ ਆ ਚਾਬੀਆਂ ਆ ਦੇ
ਨਹੀਂ।
ਆ ਦਿਖਾ, ਆ ਤਾਂ ਵਿਕਦੀ ਆ ਓਏ।
ਆ ਚਾਬੀਆਂ ਕਿਹਦੀਆਂ?
ਫਲੈਟ ਫਲੈਟ ਫਲੂਟ ਹੋਣਗੇ ਇਹਨਾਂ ਕੋਲੇ, ਕੋਠੀਆਂ ਇਕੱਠੀਆਂ।
ਇੰਨੀਆਂ।
ਕਾਹਦੀਆਂ ਦੱਸ, ਕਾਹਦੀਆਂ?
ਦੱਸ ਯਾਰ ਲੈ, ਆ ਤਾਂ ਹੁਣ ਚੰਗੇ ਫਲੈਟਾਂ ਦੀਆਂ
ਇਹ ਤਾਂ ਬਠਿੰਡੇ ਹੈ।
ਇਹ ਜੱਗਿਆਂ ਦੇ ਬਣਾ ਕੇ ਲਿਆਏ
ਚਾਬੀਆਂ
ਕਾਹਦੀਆਂ ਇਹ?
ਹੋਣਗੇ।
ਇਹ ਬਠਿੰਡੇ ਫਲੈਟ ਆਈ ਸਾਡੇ।
ਲੈ ਦੱਸ।
ਆ ਦੇਖੋ ਬਈ, ਆ ਦਿਖਾ ਇਹਨਾਂ ਨੂੰ ਮਾੜਾ ਜਿਹਾ ਕਿ ਬਠਿੰਡੇ ਫਲੈਟ ਲਏ ਹੋਏ ਇਹਨਾਂ ਨੇ।
ਲੈ ਆ ਬਠਿੰਡੇ ਫਲੈਟ ਆ, ਪਹਿਲਾਂ ਚੰਗੇ ਫਲੈਟਾਂ 'ਚ ਰਹਿੰਦੇ ਆ ਇਹ, ਕਰਦੇ ਚੋਰੀਆਂ, ਕੰਪਿਊਟਰ ਚੋਰੀਆਂ ਕਰਦੇ ਆ ਇਹ।
ਬਠਿੰਡੇ ਫਲੈਟ ਕਿੰਨੇ ਦਾ ਲਿਆ ਓਏ?
ਹੈਂ।
ਕਿੰਨੇ ਦਾ ਲਿਆ?
ਇਹ 30-30 ਲੱਖ ਦੇ ਲੈਤੇ ਜੀ।
ਕਿੰਨੇ ਹੈ?
ਚਾਰ।
ਚਾਰ ਫਲੈਟ ਹੈ।
30-30 ਲੱਖ ਦੇ,
90 ਕਰੋੜ ਰੁਪਈਆ ਹੋ ਗਿਆ।
30 60 ਦੇ।
1,20,000 ਦੇ ਹੋ ਗਏ।
20 1 20 1 ਲੱਖ 20 ਹਜ਼ਾਰ ਦੇ ਨਹੀਂ ਹੋਏ, 1 ਕਰੋੜ 20 ਲੱਖ ਦੇ ਹੋ ਗਏ।
ਆ 1 ਕਰੋੜ 20 ਲੱਖ ਦੇ, ਸੌਰੀ, 1 ਕਰੋੜ 20 ਲੱਖ ਦੇ ਲੈ, ਉਹ ਸੌਰੀ, 1 ਕਰੋੜ 20 ਲੱਖ ਦੀ ਆਮਦਨ ਹੋ ਗਈ ਤੇ 1 ਕਰੋੜ 20 ਲੱਖ ਕੋਈ ਜ਼ਿਮੀਂਦਾਰ ਦੀ ਨਹੀਂ ਆਮਦਨ।
ਹਾਂ, ਅਨਪੜ੍ਹ ਬੰਦਾ ਵੀ ਨਾ ਹੋਵੇ ਨਾਲ। ਹਾਂ, ਦੱਸ ਓਏ।
ਦੱਸਤਾ ਜੀ।
ਮੈਂ ਹੋਰ ਹੋ ਗਿਆ ਨਾ, ਇਹਨੂੰ ਦਬੱਲੋ, ਆਪਾਂ ਘਰੇ ਚੱਲੋ।
ਹਾਂਜੀ। ਨਹੀਂ ਨਹੀਂ, ਆਹ ਦਬਲਣਾ ਹੈ ਨਾ ਆਪਾਂ, ਇਹਨਾਂ ਦੀ ਕਾਰਵਾਈ ਕਰਾਉਣੀ ਹੈ ਜੀ।
ਹੈ ਆਪਾਂ ਕਰਾਂਗੇ ਕੀ ਹੁਣ? ਆਪਣੇ ਦੀ ਵੀ ਆਮਦਨ ਹੁੰਦੀ ਹੈ, ਮੈਂ ਤਾਂ ਕਹਿੰਦਾ।
ਦੱਸ ਓਏ।
ਐਂ ਕਰ ਸਾਡੇ ਨਾਲ, ਦੱਸ, ਐਂ ਕਰ।
ਮੈਨੂੰ ਇਹ ਦੱਸ ਇੱਕ ਮਿੰਟ ਵੀ ਯਾਰ, ਅਸੀਂ ਵੀ ਹੈਗੇ ਆ ਯਾਰ, 15 15 20 ਹਜ਼ਾਰ ਤੇ ਅਸੀਂ ਕੰਮ ਕਰਦੇ ਹਾਂ ਮਹੀਨੇ ਦਾ, ਠੀਕ ਹੈ। ਬਾਈ ਹੈ ਵਿਚਾਰਾ, ਚਲੋ ਅਨਪੜ੍ਹ ਹੈ ਇਹ, ਠੀਕ ਹੈ। ਕਿੰਨਾ ਕੰਮ, ਕਿੰਨੇ ਦੇ ਦਿਹਾੜੀ ਕਰਦਾ, ਕਿੰਨੇ ਪੈਸੇ ਦਿੰਦੇ ਮਹੀਨੇ ਦੇ ਪੈਸੇ ਤੈਨੂੰ?
ਬਈ 15,000 ਰੁਪਇਆ ਬਣਦਾ ਮਹੀਨੇ ਦਾ, 500 ਰੁਪਇਆ ਦਿਹਾੜੀ ਨਾਲ।
ਠੀਕ ਹੈ, ਮਤਲਬ ਲੇਬਰ ਤੇ ਕਰਦਾ ਕੰਮ?
ਲੇਬਰ ਦਾ ਕੰਮ ਕਰਦਾ ਮੈਂ।
ਤੁਸੀਂ ਬਾਪੂ ਜੀ?
ਬਸ ਆਹੀ ਹਿਸਾਬ ਜਿਹਾ ਚੱਲਦਾ
15,000 ਇਹ ਕਮਾਉਂਦਾ ਹੈ।
ਇਹ ਇਕੱਠੇ ਹੀ ਕੰਮ ਕਰਦੇ ਆ ਅਸੀਂ ਨਾ, ਕੰਮ ਤੋਂ ਛੁੱਟੀ ਮਿਲ ਗਈ ਟਾਈਮ ਨਾਲ
ਕੋਈ
ਅਸੀਂ ਨਾ ਲੋਕਾਂ ਨੂੰ ਮੈਸੇਜ ਦੇਣ ਵਾਸਤੇ ਵੀਡੀਓ ਬਣਾਈ ਜਾਂਦੇ ਆ, ਤੇਰੇ ਵਰਗੇ ਲੋਕਾਂ ਨੂੰ ਵੀ ਜਿਹੜੇ ਚੋਰੀਆਂ ਕਰਦੇ ਆ, ਠੀਕ ਹੈ।
ਇੱਧਰੋਂ ਆਈ ਜਾਂਦੇ ਸੀ।
ਗਰੀਬ ਬੰਦੇ 5-500 ਤੇ ਦਿਹਾੜੀਆਂ ਕਰਨ ਜਾਂਦੇ, ਤੁਸੀਂ ਚੋਰੀਆਂ ਕਰਦੇ ਹੋ ਯਾਰ, ਉਹ ਵੀ ਸਕੂਲਾਂ 'ਚ ਵੜ ਵੜ ਕੇ ਯਾਰ। ਲੋਕਾਂ ਨੂੰ ਤੁਸੀਂ ਇਹ ਕਿਹਾ ਕਰੋ, ਲੋਕਾਂ ਨੂੰ ਤੁਸੀਂ ਇਹ ਮੋਟੀਵੇਸ਼ਨਲ ਕਿਹਾ ਕਰੋ, ਬਾਈ ਜੀ ਸਕੂਲਾਂ 'ਚ ਜਾਓ, ਪੜ੍ਹ ਕੇ ਆਓ। ਜਿਹੜੇ ਸਕੂਲਾਂ 'ਚ ਆਪਾਂ ਪੜ੍ਹਦੇ ਆ, ਉੱਥੇ ਤੁਸੀਂ ਡਾਕੇ ਮਾਰੀ ਜਾਂਦੇ ਹੋ ਯਾਰ। ਕੀ ਆਪਾਂ ਪੰਜਾਬ ਤਰੱਕੀ ਕਰ ਜੋ ਆਪਣਾ?
ਇਨਸਾਨੀਅਤ ਹੈ ਕੋਈ?
ਕੋਈ ਇਨਸਾਨੀਅਤ ਹੈ ਕੋਈ ਇਹ? ਤੇਰੇ ਬੱਚੇ ਕਿੱਥੇ ਪੜ੍ਹਦੇ ਆ?
ਮੌੜ ਪੜਦੇ ਜੀ।
ਕਿਹੜੇ ਸਕੂਲ 'ਚ?
ਪ੍ਰਾਈਵੇਟ 'ਚ ਕਿ ਸਰਕਾਰੀ 'ਚ?
ਸਰਕਾਰੀ 'ਚ ਹੀ ਪੜ੍ਹਦੇ ਆ।
ਸਰਕਾਰੀ 'ਚ ਪੜ੍ਹਦੇ ਆ ਤੇ ਸਰਕਾਰੀ 'ਚ ਤੂੰ ਚੋਰੀਆਂ ਕਰੀ ਜਾਂਦਾ ਯਾਰ।
ਚਲ ਗਲਤੀ ਹੋ ਗਈ, ਗਾਂਹ ਤੋਂ ਨਹੀਂ ਕਰਦਾ ਜੀ ਬਸ।
ਨਸ਼ਾ ਹੀ ਕਰਦਾ?
ਅੱਗੇ
ਨਸ਼ਾ ਤਾਂ ਕਰਦਾ ਇਹ।
ਨਾ ਜ਼ਿੰਦਗੀ ਕਿੱਥੋਂ ਬਦਲਦੀ ਹੈ ਜਵਾਕ ਦੀ ਪਹਿਲਾਂ ਤੋਂ।
ਨਹੀਂ।
ਨਸ਼ਾ ਹੀ ਕਰਦਾ ਹੈ।
ਨਾ ਮਾੜਾ ਜਿਹਾ ਕੀ ਆ, ਗੋਲੀ ਗੱਟਾ ਖਾ ਲੈਂਦੇ ਹਾਂ।
ਹੋਰ?
ਵੀ ਬਸ, ਜਾਂ ਮਾੜਾ ਜਿਹਾ ਚਿੱਟਾ ਲਾ ਲੈਂਦੇ ਹਾਂ।
ਚਿੱਟਾ ਚਿੱਟਾ ਪੀਂਦਾ ਹੈ, ਚੋਰੀ ਤਾਂ ਕਰਦਾ ਯਾਰ।
ਟੀਕੇ ਟੀਕੇ ਲਾਉਣਾ ਕਿ ਪੰਨੀ ਤੇ?
ਨਹੀਂ, ਊਂ ਹੀ ਪੀਂਦਾ ਜੀ।
ਚਿੱਟਾ ਪੀਂਦੇ ਨੂੰ ਕਿੰਨਾ ਚਿਰ ਹੋ ਗਿਆ?
ਹਾਂ ਹੈ ਜੀ।
ਕਿੰਨਾ ਚਿਰ ਹੋ ਗਿਆ?
ਹੋ ਗਏ 3 ਕੁ ਸਾਲ ਹੋ ਗਏ।
ਢੰਗ ਨਾਲ ਖੜ।
ਸਿੱਧਾ ਹੋ ਕੇ ਖੜ, ਸਿੱਧਾ
ਗਿੱਚੀ 'ਚ ਮਾਰਨਾ ਇਹਦੇ ਯਾਰ, ਮਾਰ ਗਿੱਚੀ 'ਚ ਇਹਦੇ।
ਉਹ ਮਰ ਗਿਆ
ਹੋ ਕੇ ਖੜ।
ਇਹਦਾ ਸਾਰਾ ਕੁਝ ਮੰਨੂਗਾ ਤਾਂ।
ਬਾਈ, ਮੁੜ ਕੇ ਜੁੰਮੇ ਪਊਗਾ ਯਾਰ, ਮਰ ਗਿਆ ਜੁੰਮੇ ਪਊਗਾ।
ਬਹਿ ਜਾਂਦੇ।
ਅੱਛਾ ਤੈਨੂੰ ਖੜ ਜਾ, ਖੜ ਜਾ।
ਮੁਲਾਜ਼ਮ ਆਉਂਦੇ ਇੱਥੇ ਚਕਾ ਪਰੇ, ਆਪਾਂ ਹੀ ਕਰਾਉਣਾ ਇਹ ਤੋਂ।
ਨਹੀਂ, 3 ਸਾਲ ਹੋ ਗਏ ਚਿੱਟਾ ਪੀਂਦੇ ਨੂੰ ਓਏ।
ਹਾਂ ਜੀ।
ਮੂੰਹ ਮੂੰਹ ਖੜਾ।
ਬੱਚੇ ਕਿੰਨੇ ਆ?
ਮੂੰਹ ਖਲਾ ਪਏ ਦਾ,
2 ਵਜੇ।
ਮੂੰਹ ਖੋਲ ਦੇਣਾ ਯਾਰ।
ਮੂੰਹ ਖੋਲ। ਉਹ ਆ ਗਈ ਗੱਡੀ ਮਿਲਦਾ ਮਾੜੀ ਵੀਡੀਓ
ਉਹ ਆ ਗਈ।
ਆ ਗਈ, ਆ ਗਈ, ਵਧੀਆ।
ਮੂਵੀ ਵੀਡੀਓ। ਉਹ ਆ ਗਈ ਗੱਡੀ ਮੁਲਾਜ਼ਮਾਂ ਦੀ।
ਆ ਗਈ। ਉਹ ਰਹਿਣ ਦੇ ਇਹਨੂੰ, ਛੱਡ ਪਰੇ, ਮੁਲਾਜ਼ਮ ਨੂੰ ਕਿਉਂ ਬਣਾਉਣਾ? ਲੰਘਾ ਦੇ, ਲੰਘਾ ਦੇ, ਲੰਘਾ ਦੇ। ਉਹ ਠੀਕ ਹੈ ਜੀ, ਨਾ ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਕੋਈ ਚੱਕਰ ਨਹੀਂਗਾ। ਕੋਈ ਨਹੀਂ, ਕੋਈ ਨਹੀਂ, ਰਸਤੇ ਫਿਲਮ ਵੀਡੀਓ ਬਣਾਉਂਦੇ ਆ, ਫਿਲਮ ਬਣਾਈ ਜਾਂਦੇ ਆ ਜੀ, ਕੋਈ ਚੱਕਰ ਨਹੀਂ।
ਕੀ ਕਹਿੰਦਾ?
ਦੇਖੋ ਓਏ, ਅਸੀਂ ਤੈਨੂੰ ਬਚਾਉਣ ਦੇ ਮਾਰੇ ਨੇ ਗੱਪ ਮਾਰਿਆ ਵੀ ਫਿਲਮ ਬਣਾਈ ਜਾਂਦੇ ਆ।
ਹਾਂ,
ਹੈਂ, ਕਰੇਗਾ ਹਾਂ ਤੁਸੀਂ?
ਹਾਂ ਜੀ, ਹਾਂ। ਨਹੀਂ।
ਪਿੰਡ ਉਹ ਕਿਹੜਾ ਤੇਰਾ?
ਪਿੰਡ ਦੱਸਦਾ ਤਾਂ ਬਠਿੰਡੇ ਕੋਲੇ ਜਿਹਦਾ।
ਆ ਬਠਿੰਡਾ ਜੀ। ਬਠਿੰਡਾ। ਹਾਂ ਜੀ, ਬਠਿੰਡੇ ਜੀ।
ਪਹਿਲਾਂ ਗੋਨਿਆਣੇ ਕੋਲੇ, ਫਿਰ ਬਠਿੰਡਾ।
ਓਏ ਗੋਨਿਆਂ ਦੇ ਬਠਿੰਡੇ ਨੇੜੇ ਨੇੜੇ ਹੀ ਹੈ।
ਨਹੀਂ, ਬਠਿੰਡੇ ਜੀ।
ਅੱਛਾ,
ਹਾਂ, ਤੂੰ ਕਿੱਥੋਂ ਆਇਆ?
ਉਹ ਇੱਕੋ ਹੀ ਬਣੇ ਪਏ ਨੇ ਤਾਂ।
ਮੈਂ ਇੱਥੋਂ ਹੀ ਇਹਦਾ ਮੈਂ ਤਾਂ ਕੰਮ ਕਰੀ ਜਾਂਦੇ ਆ ਇਹਦਾ।
ਫਿਰ ਤੈਨੂੰ ਬਠਿੰਡੇ ਦੇ ਗੋਨਿਆਂ ਦਾ ਨਹੀਂ ਪਤਾ ਯਾਰ। ਤੂੰ ਪਿੰਡ ਦਾ ਤੇਰਾ ਕੋਈ ਹੋਰ ਹੋਊਗਾ।
ਹਾਂ ਹਾਂ, ਇਹਦੇ
ਠੀਕ ਹੈ। ਆਹ ਦੇਖੋ ਪੰਜਾਬ ਦੇ ਹਾਲਾਤ ਹੋ ਗਏ ਬਾਈ ਯਾਰ।
ਕੱਖ ਕੱਢਦੇ ਝੋਨੇ ਚੋਂ।
ਇਹਦਾ ਕੱਖ ਕੱਢਦੇ ਸੀ ਤੇ ਕੱਢ ਕੇ ਕੱਖ ਹੀ ਆਈ ਜਾਂਦੇ ਸੀ ਤੇ ਇਹ ਇਧਰੋਂ ਇਹਨੂੰ ਪਹਿਲਾਂ ਵੜਦਾ ਵੇਖਿਆ ਮੈਂ, ਮੁੜ ਕੇ ਉਦੋਂ ਟੱਪਿਆ, ਜਦੋਂ ਟੱਪਿਆ ਉਦੋਂ ਵੇਖਿਆ।
ਇੱਥੇ ਇੱਥੋਂ ਚੱਕਿਆ ਇਹ ਆ ਗੇਟ ਤੋਂ।
ਹਾਂ, ਸੋ ਬਾਈ ਜੀ, ਇਹ ਜਿਹੜੀ ਅਸੀਂ ਵੀਡੀਓ ਬਣਾਈ ਹੈ ਫਿਲਮ, ਲੋਕਾਂ ਨੂੰ ਮੈਸੇਜ ਦੇਣ ਲਈ ਬਣਾਈ ਹੈ ਜੀ। ਕਿਵੇਂ ਲੱਗੀ ਸ਼ੇਅਰ ਕਰ ਦਿਓ, ਦੱਸੀ ਮਾੜਾ ਜਿਹਾ ਬਾਈ ਕਿਸ ਤਰ੍ਹਾਂ ਕੀ ਇਹ ਜਿਹੜਾ ਆਪਾਂ ਸਕੂਲਾਂ ਦੇ ਚੋਰੀਆਂ ਹੁੰਦੀਆਂ, ਗਰਮੀਆਂ 'ਚ ਹੁੰਦੀਆਂ ਤੇ ਜਾਂ ਹੁਣ ਸਿਆਲ ਆ ਜਾਣੇ ਅੱਗੇ ਜਾ ਕੇ, ਉਹ ਸਾਰਾ ਮੈਸੇਜ ਦੇ ਦਿਓ ਬਾਪੂ ਜੀ, ਇਹ ਜਿਹੜੀ ਫਿਲਮ ਬਣਾਈ ਆਪਾਂ ਹਨਾ।
ਬੜਾ ਤਾਂ ਨਹੀਂ ਕਿਸੇ।
ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ ਬਾਈ ਸਕੂਲਾਂ 'ਚ, ਲੈਪਟਾਪ ਚੱਕੇ ਜਾਂਦੇ ਆ, ਏਸੀ ਪੱਟੇ ਜਾਂਦੇ ਆ।
ਹੂੰ
ਇੱਕ ਸਾਡਾ ਸੁਨੇਹਾ ਸੀ ਲੋਕਾਂ ਨੂੰ ਵੀ ਨਾ ਯਾਰ ਚੋਰੀਆਂ ਨਾ ਕਰਿਆ ਕਰੋ, ਆਪਣੇ ਬੱਚੇ ਪੜ੍ਹਦੇ ਆ ਇੱਥੇ ਦੇਖੋ ਨਾ, ਇਹ ਨਸ਼ੇ ਵਾਲੇ
ਹੂੰ
ਸਰਕਾਰ ਨੂੰ ਬੇਨਤੀ ਆ ਕਿ ਛੁੱਟੀ ਤੋਂ ਬਾਅਦ ਵੀ ਸਿਕਿਉਰਿਟੀ ਚਾਹੀਦੀ ਆ ਸਰਕਾਰੀ ਸਕੂਲਾਂ 'ਚ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ,
ਬੰਦੀ।
ਹਰੇਕ ਸਕੂਲ ਦੇ ਵਿੱਚ ਬਾਈ ਸਰਕਾਰੀ 'ਚ
ਦੇ ਵਿੱਚ ਸਿਕਿਉਰਿਟੀ ਚਾਹੀਦੀ ਆ ਛੁੱਟੀ ਤੋਂ
ਹਾਂ ਜੀ।
ਪ੍ਰਾਈਵੇਟ 'ਚ ਕੈਮਰੇ ਹੋਣੇ ਚਾਹੀਦੇ ਆ।
ਬਾਅਦ। ਹਾਂ,
ਕੈਮਰਿਆਂ ਦੇ ਨਾਲ
ਇੱਕ ਸਿਕਿਉਰਿਟੀ ਤਾਂ ਹੋਣੀ ਚਾਹੀਦੀ ਬਈ ਜੀ, ਸਿਕਿਉਰਿਟੀ ਗਾਰਡ ਚਾਹੀਦਾ।
ਕੌਣ ਲਾਜ਼ਮੀ ਹੋਣੀ ਚਾਹੀਦੀ ਹੈ।
ਕੈਮਰਿਆਂ ਨੂੰ ਵੀ ਕੀ ਕਰਨੀ, ਕੈਮਰੇ ਦੇ ਮੂਹਰੇ ਖੋਲ ਕੇ ਲੈ ਜਾਂਦੇ ਆ,
ਸੋ ਜਿਹੜੇ ਟੀਚਰ ਆ, ਅਸੀਂ ਟੀਚਰਾਂ ਨੂੰ ਸਲਾਮ ਕਰਦੇ ਆ ਜਿਹੜੇ ਸਾਡੇ ਬੱਚਿਆਂ ਨੂੰ ਆ ਕੇ ਪੜ੍ਹਾਉਂਦੇ ਆ, ਆਪਦੇ
ਪੱਟ ਕੇ ਲੈ
ਬਣਾਉਂਦੇ ਆ।
ਵਿਚਾਰੇ ਘਰ ਦੇ ਕੰਮ ਕਾਰ ਪਹਿਲਾਂ ਕਰਦੇ ਆ, ਫਿਰ ਸਾਡੇ ਬੱਚਿਆਂ ਨੂੰ ਆ ਕੇ ਉਹਨਾਂ ਦੀ ਜ਼ਿੰਦਗੀ ਬਣਾਉਂਦੇ ਆ। ਅਸੀਂ ਬੱਚਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਆਪਦੇ ਮਾਂ ਪਿਓ ਤੋਂ ਦੇ ਨਾਲੋਂ ਪਹਿਲਾਂ ਆਪਦੇ ਬੱਚਿਆਂ, ਆਪਦੇ ਟੀਚਰਾਂ ਦੀ ਇੱਜ਼ਤ ਕਰਿਆ ਕਰੋ, ਕਿਉਂਕਿ ਜਿਹੜਾ ਤੁਹਾਡਾ ਅਸਲੀ ਮਾਂ ਪਿਓ ਆ, ਤੁਹਾਡਾ ਅਸਲੀ ਗੁਰੂ ਹੈ ਤੁਹਾਡੇ, ਉਹ ਟੀਚਰ ਹੈ। ਤੇ ਟੀਚਰ ਜੇ ਤੁਹਾਨੂੰ ਕੁਛ ਕਹਿੰਦੇ ਆ, ਤੁਹਾਨੂੰ ਗਲਤ ਬੋਲਦੇ ਆ, ਤੁਹਾਨੂੰ ਮਤਲਬ ਕੀ ਆ, ਗਾਲ ਵੀ ਕੱਢਦੇ ਆ, ਤੁਹਾਨੂੰ ਮਾਰ ਵੀ ਜਾਂਦੇ ਆ, ਤਾਂ ਉਹਨਾਂ ਦਾ ਗੁੱਸਾ ਨਾ ਕਰੋ, ਕਿਉਂਕਿ ਕਹਿੰਦੇ ਹੁੰਦੇ ਵੀ ਟੀਚਰ ਦਾ, ਗੁਰੂ ਦਾ ਝਿੜਕਿਆ ਤੇ ਪੁਲਿਸ ਦਾ ਕੁੱਟਿਆ, ਇਹ ਬਾਈ ਬਾਅਦ ਚ ਪਤਾ ਲੱਗਦਾ ਵੀ ਉਹਨਾਂ ਨੇ ਸਾਨੂੰ
ਇੱਕ ਆਮ ਜਨਤਾ ਨੂੰ ਇਹ ਬੇਨਤੀ ਆ ਵੀ ਜਦੋਂ ਟੀਚਰ ਬੱਚੇ ਨੂੰ ਤੁਹਾਡੇ ਨੂੰ ਝਿੜਕਦੇ ਆ, ਤੁਸੀਂ ਸਕੂਲ ਦੇ ਵਿੱਚ ਜਾ ਕੇ ਟੀਚਰ ਦੇ ਗੱਲ ਨਾ ਪਓ,
ਲਾਂਭਾ ਲੈ ਕੇ ਨਾ ਜਾਇਆ ਕਰੋ।
ਕੁੱਟਣ ਪੈ ਜਾਂਦੇ ਆ
ਹਾਂ,
ਤੁਸੀਂ ਆਪਦੇ ਬੱਚੇ ਦੀ ਗਲਤੀ ਪੁੱਛੋ ਵੀ ਕੀ ਆ, ਤੁਸੀਂ ਵੀ
ਟੀਚਰਾਂ ਨੂੰ।
ਕਿਉਂਕਿ ਉੱਥੇ ਜਾ ਕੇ ਤੁਹਾਡੇ ਬੱਚੇ ਦੀ ਬਾਈ ਜੀ ਪੱਟੀ ਮੇਜ਼ ਹੋ ਜਾਂਦੀ ਹੈ, ਤੁਸੀਂ ਉਹਦੇ ਬੱਚੇ ਦੇ ਹੱਕ 'ਚ ਖੜਦੇ ਹੋ।
ਸੁਧਾਰੋ ਬੱਚੇ ਨੂੰ। ਹਾਂ, ਠੀਕ ਹੈ ਨਾ? ਉਹ ਝਿੜਕਦੇ ਆ ਤੁਹਾਡੇ ਬੱਚੇ ਦੀ ਸਿਰਫ ਜ਼ਿੰਦਗੀ ਬਣਦੀ, ਕੋਈ ਉਹਨਾਂ ਨੇ ਕਮਾਈ ਨਹੀਂ ਖਾਣੀ ਤੁਹਾਡੇ ਬੱਚੇ ਦੀ।
ਹੂੰ
ਉਹਨਾਂ ਦਾ ਬਣਾਉਣਾ।
ਇਹ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਟੀਚਰਾਂ ਨੂੰ ਡਿਸਟਰਬ ਨਾ ਕਰੋ।
ਚਲੋ ਠੀਕ ਹੈ, ਕਈ ਟੀਚਰ ਵੀ ਇਹੋ ਜਿਹੇ ਹੈਗੇ, ਆਪਾਂ ਸਾਰਿਆਂ ਨੂੰ
ਠੀਕ ਹੈ।
ਵੀ ਸਾਰੇ ਨਹੀਂ ਜੀ।
ਸਾਰੇ ਚੰਗੇ
ਸਾਰੇ ਨਹੀਂ,
ਆ ਕੁਝ ਟੀਚਰ ਇਹੋ ਜਿਹੇ ਮਤਲਬ ਜਿਹੜੇ ਨਵੇਂ ਆ ਜਾਂ ਉਹਨਾਂ ਨੂੰ ਆਪਦੀਆਂ ਘਰ ਦੀਆਂ ਟੈਨਸ਼ਨਾਂ ਹੁੰਦੀਆਂ ਤੇ ਉਹ ਬੱਚਿਆਂ ਤੇ ਲਾ ਦਿੰਦੇ ਆ ਬੱਚੇ।
ਬਹੁਤ ਜ਼ਿਆਦਾ ਟੀਚਰ ਇਹੋ ਜਿਹੇ ਆ ਵਿੱਚ।
ਇੱਕ ਦੋ ਬੱਚੇ ਮਰੇ ਵੀ ਹੈ,
ਹਾਂ ਜੀ ਹਾਂ,
ਹਾਂ, ਇਹੋ ਜਿਹੇ ਟੀਚਰ ਆ ਬਹੁਤ ਜ਼ਿਆਦਾ ਵੀ ਜਿਹੜੇ ਜਿਨ੍ਹਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਉਹਦੇ ਕੋਲੋਂ ਭਰਦੇ ਆ।
ਉਹ ਵੀ ਹੈ। ਕਈ ਟੀਚਰ ਇਹੋ ਜਿਹੇ ਵੀ ਹੈਗੇ, ਮਤਲਬ ਕੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀਡੀਓ ਖਬਰਾਂ ਵੀ ਆਈਆਂ ਵੀ ਉਹ ਬੱਚਿਆਂ ਨੂੰ ਜ਼ਿਆਦਾ ਕੁੱਟਣ ਨਾਲ ਬੱਚਿਆਂ ਦੀ ਮੌਤ ਵੀ ਹੋ ਜਾਂਦੀ ਹੈ। ਅਸੀਂ ਉਹ ਟੀਚਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਛੋਟੇ ਬੱਚਿਆਂ ਨੂੰ ਕੁੱਟਿਆ ਨਾ ਜਾਵੇ, ਕਿਉਂਕਿ ਇੱਕ ਵੀਡੀਓ ਆਈ ਸੀ 6 ਮਹੀਨੇ ਪਹਿਲਾਂ ਵੀ ਇੱਕ ਟੀਚਰ ਨੇ ਇੱਕ ਬੱਚੇ ਦੇ ਕੰਨ ਦੇ ਲਫੇੜਾ ਮਾਰਤਾ ਸੀ ਤੇ ਕੰਨ ਦੇ ਵਿੱਚ ਦੀ ਖੂਨ ਆ ਗਿਆ ਸੀ, ਉਹਦੀ ਡੈਥ ਹੋ ਗਈ ਸੀ।
ਹਾਂ, ਬੇਗਰਕ ਟੀਚਰ ਆ।
ਸੋ ਦੋਸਤੋ, ਇਹ ਜਿਹੜੀ ਵੀਡੀਓ ਹੈ ਸਮਾਜ ਨੂੰ ਮੈਸੇਜ ਦੇਣ ਲਈ ਹੈ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।
ਹਾਂ ਜੀ, ਦੱਬ ਕੇ।
ਧੰਨਵਾਦ, thank you.
ਹੋਰ ਅਸੀਂ ਜੋ ਵੀਡੀਓ ਬਣਾਉਂਦੇ ਆ, ਵੀਡੀਓ ਨੂੰ ਪੂਰੀ ਦੇਖਣਾ ਹੈ, ਫੇਰ ਸਾਡੀ ਵੀਡੀਓ ਨੂੰ ਤੁਸੀਂ
ਹਾਂ, ਕਮੈਂਟ ਫੇਰ
ਫੇਰ
ਕਿਵੇਂ ਕਮੈਂਟ ਕਰਨਾ ਹੈ।
ਕਰੋ,
ਕਮੈਂਟ ਕਰਨਾ,
ਗਲਤ ਗਾਲਾਂ ਕੱਢਣ ਵਾਲੇ ਸਾਡੀ ਵੀਡੀਓ ਨੂੰ ਨਹੀਂ ਦੇਖਣਾ, ਨਾ ਦੇਖੋ ਸਾਡੇ ਚੈਨਲ ਨੂੰ ਜੇ ਨਹੀਂ ਦੇਖਣਾ ਚਾਹੁੰਦੇ।
ਸਾਨੂੰ ਕੋਈ ਦੁੱਖ ਨਹੀਂਗਾ।
ਪੂਰੀ ਵੀਡੀਓ ਦੇਖ ਕੇ ਫੇਰ ਕਮੈਂਟ ਕਰੋ ਵੀ ਸਹੀ ਹੈ
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਾਂ ਗਲਤ ਹੈ।